ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ YouTube Wale Farmer ਦੇ ਉੱਪਰ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿਸਾਨਾਂ ਦੇ ਪੱਖ ਤੋਂ ਕਿ ਵੀਹ ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਕਣਕ ਦੀ ਬਿਜਾਈ ਦਾ ਸਮਾਂ ਸਿਖਰਾਂ ਤੇ ਚੱਲ ਰਿਹਾ। ਲੋਕ ਭੱਜ ਭੱਜ ਕੇ ਕਣਕ ਦੀ ਬਿਜਾਈ ਕਰ ਰਹੇ ਨੇ ਕਿ ਕਿਤੇ ਸਮਾਂ ਖੁੰਝ ਨਾ ਜਾਵੇ, ਗਿੱਲ ਸੁੱਕ ਨਾ ਜਾਵੇ ਅਤੇ ਧੁੱਪ ਦਾ ਕੀ ਅਸਰ ਹੈ, ਕਿਉਂਕਿ ਹੁਣ ਧੁੱਪ ਜ਼ਿਆਦਾ ਬੇਸ਼ੱਕ ਲਿਸ਼ਕ ਰਹੀ ਹੈ, ਮੌਸਮ ਸਾਫ਼ ਹੈ, ਜਿਸ ਦੇ ਕਾਰਨ ਖੇਤਾਂ ਦੀ ਬੱਤਰ ਛੇਤੀ ਆ ਰਹੀ ਹੈ। ਅਜਿਹੇ ਦੇ ਵਿਚਕਾਰ ਕਿਉਂਕਿ ਜਿਹੜੀ ਆਪਣਾ ਪੀਕ ਸਮਾਂ ਹੁੰਦਾ ਪੰਜਾਬ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਵੀਹ ਤਰੀਕ ਤੱਕ ਦਾ ਦੇਖਿਆ ਜਾਂਦਾ। ਵੀਹ ਤਰੀਕ ਤੋਂ ਬਾਅਦ ਜਿਹੜੀ ਹੈ ਜਾਂ ਪੱਚੀ ਨਵੰਬਰ ਤੋਂ ਬਾਅਦ ਜਿਹੜੀ ਉਹ ਲੇਟ ਬਿਜਾਈ ਜਾਂ ਆਪਾਂ ਕਹਿ ਲਈਏ ਕੁਝ ਅਜਿਹੇ ਬੀਜ ਹੁੰਦੇ ਨੇ ਜਿਨ੍ਹਾਂ ਵਿੱਚ ਲੇਟ ਵਾਲੀ ਕੈਟਾਗਰੀ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਜਿਹੜੇ ਦਸ ਦਿਨ ਨੇ ਇਹ ਪੀਕ ਪੁਆਇੰਟ ਤੇ ਰਹਿਣਗੇ, ਕਿਸਾਨਾਂ ਦੇ ਲਈ ਕਿਵੇਂ ਦਾ ਮੌਸਮ ਰਹੇਗਾ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਹਾਲਾਤ ਦੇਖੇ ਜਾਣ, ਅੱਜ ਗਿਆਰਾਂ ਤਰੀਕ ਹੈ ਜੀ, ਸ਼ਾਮ ਲਗਭਗ ਸਾਢੇ ਛੇ ਸੱਤ ਵਜੇ ਦਾ ਸਮਾਂ ਹੋ ਚੁੱਕਿਆ ਹੈ। ਤੁਸੀਂ ਤਾਪਮਾਨ ਦੇਖੋਗੇ ਤਾਂ ਪੰਜਾਬ ਦਾ ਐਵਰੇਜ ਤਾਪਮਾਨ ਸਤਾਰਾਂ ਡਿਗਰੀ, ਸੋਲਾਂ ਡਿਗਰੀ, ਉੱਨੀ ਡਿਗਰੀ, ਅਠਾਰਾਂ ਡਿਗਰੀ, ਸਤਾਰਾਂ ਡਿਗਰੀ ਇਹ ਦੇਖਣ ਦਿਖਾਈ ਦੇ ਰਿਹਾ, ਜੋ ਕਿ ਇੱਕ ਚੰਗਾ ਸੰਕੇਤ ਹੈ। ਤਾਪਮਾਨ ਵਧੀਆ ਹੈ ਕਣਕ ਦੇ ਲਈ, ਕਿਉਂਕਿ ਦਿਨ ਦੇ ਵੇਲੇ ਅਗਰ ਮੈਂ ਦਿਖਾਵਾਂ ਤੁਹਾਨੂੰ, ਅੱਜ ਦੁਪਹਿਰ ਦਾ ਪੀਕ ਤਾਪਮਾਨ ਜਿਹੜਾ ਢਾਈ ਵਜੇ ਸੀਗਾ, ਜੋ ਕਿ ਪੀਕ ਦੇ ਉੱਪਰ ਹੁੰਦਾ, ਉਹ ਤਾਪਮਾਨ ਪੱਚੀ ਡਿਗਰੀ, ਸਤਾਈ ਡਿਗਰੀ, ਪੱਚੀ ਡਿਗਰੀ ਇੰਨਾ ਕੁ ਸੀਗਾ, ਜੋ ਕਿ ਇੱਕ ਬਹੁਤ ਅਨੁਕੂਲ ਮੌਸਮ ਹੁੰਦਾ ਕਿਸਾਨਾਂ ਦੇ ਲਈ ਕਣਕ ਦੀ ਬਿਜਾਈ ਕਰਨ ਦੇ ਲਈ। ਤੇ ਅਜਿਹੇ ਦੇ ਵਿਚਕਾਰ ਆਉਂਦੇ ਦਸ ਦਿਨ ਦੀ ਜਾਣਕਾਰੀ ਸਾਂਝੀ ਕਰਾਂਗੇ। ਪੇਜ ਤੇ ਸਾਡੇ ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਕਿਸਾਨੀ ਸੰਬੰਧੀ ਮੌਸਮ ਦੀ ਜਾਣਕਾਰੀ ਲਿਆਉਂਦੇ ਰਹਿੰਦੇ ਹਾਂ। ਅਗਰ ਤੁਸੀਂ ਤੁਹਾਨੂੰ ਵੈਸੇ ਵੀ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਹੈ ਤਾਂ ਵੀ ਫੋਲੋ ਕਰੋ, ਤਾਂ ਵੀ ਸਬਸਕ੍ਰਾਈਬ ਕਰੋ, ਤਾਂ ਕਿ ਆਉਂਦੇ ਸਮੇਂ ਵਿੱਚ ਜਾਣਕਾਰੀ ਮਿਲਦੀ ਰਹੇ, ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਚ- ਸਾਡਾ ਚੈਨਲ ਲੱਭਣਾ ਨਾ ਪਵੇ। ਜਾਣਕਾਰੀ ਚੰਗੀ ਲੱਗੂਗੀ ਤਾਂ ਲਾਈਕ ਕਰਕੇ ਜਾਇਓ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕੀ ਹਾਲਾਤ ਨੇ ਤੁਹਾਡੇ ਇਲਾਕੇ 'ਚ, ਤਾਂ ਕਮੈਂਟ ਜ਼ਰੂਰ ਕਰ ਦਿਓ, ਤਾਂ ਕਿ ਸਾਡੇ ਸਾਡੇ ਨਾਲ ਨਾਲ ਤੁਹਾਡੇ ਬਾਕੀ ਦਰਸ਼ਕਾਂ ਨੂੰ ਵੀ ਪਹੁੰਚਦੀ ਹੋ ਸਕੇ ਜਾਣਕਾਰੀ। ਤੁਸੀਂ ਆਹ ਚਿੱਟੀ ਖੱਬੇ ਪਾਸੇ ਤੋਂ ਸੱਜੇ ਪਾਸੇ ਇੱਕ ਲਿਖਾਵਾਂ ਦੇਖ ਰਹੇ ਹੋ, ਇਹ ਹਵਾ ਹੈ ਜੀ ਜਿਹੜੀ ਖੱਬੇ ਤੋਂ ਸੱਜੇ ਚੱਲ ਰਹੀ ਹੈ, ਯਾਨੀ ਕਿ ਪੱਛਮ ਦੀ ਹਵਾ ਪੰਜਾਬ ਦੇ ਵਿੱਚ ਚੱਲ ਰਹੀ ਹੈ। ਜਿਹੜੀ ਤੁਸੀਂ ਦੇਖ ਰਹੇ ਹੋ ਕਿ ਲਾਹੌਰ ਤੋਂ ਬਰਨਾਲੇ ਵੱਲ, ਰੂਪਨਗਰ ਵੱਲ ਇੱਕ ਹਵਾ ਚੱਲ ਰਹੀ ਹੈ, ਜਿਹੜੀ ਕਿ ਪੱਛਮ ਦੀ ਹਵਾ ਹੈ, ਜਿਸ ਦੇ ਕਾਰਨ ਮੌਸਮ ਸਾਫ਼ ਹੈ। ਦੁਪਹਿਰ ਦਾ ਪੀਕ ਪੁਆਇੰਟ ਦੇ ਉੱਪਰ ਧੁੱਪ ਲਿਸ਼ਕੀ ਰਹਿੰਦੀ ਹੈ। ਅਗਰ ਗੱਲ ਕਰੀਏ ਬਾਰਾਂ ਤਰੀਕ ਦੀ, ਦੁਪਹਿਰ ਦਾ ਪੀਕ ਪੁਆਇੰਟ ਦਾ ਜਿਹੜਾ ਟੈਂਪਰੇਚਰ ਹੈ ਉਹ ਵੀ ਸਾਨੂੰ ਦੇਖਣ ਨੂੰ ਮਿਲੂਗਾ ਲਗਭਗ ਪੱਚੀ ਤੋਂ ਸਤਾਈ ਡਿਗਰੀ ਦੇ ਵਿਚਕਾਰ, ਕਿਉਂਕਿ ਇਹ ਐਵਰੇਜ ਤਾਪਮਾਨ ਹੈ ਜਿਹੜਾ ਹੁਣ ਬਣਦਾ ਹੋਇਆ ਦਿਖਾਈ ਦੇ ਰਿਹਾ। ਪੱਚੀ ਛੱਬੀ ਡਿਗਰੀ ਐਵਰੇਜ ਤਾਪਮਾਨ ਪੂਰੇ ਪੰਜਾਬ ਦੇ ਵਿੱਚ ਬਣਦਾ ਰਹੇਗਾ। ਤੇਰਾਂ ਤਰੀਕ ਨੂੰ ਵੀ ਸੇਮ ਹਾਲਾਤ ਨੇ, ਪਰ ਅਗਰ ਤੜਕੇ ਸਵੇਰੇ ਦੀ ਗੱਲ ਕਰੀਏ, ਅਗਰ ਤੇਰਾਂ ਤਰੀਕ ਜਾਂ ਚੌਦਾਂ ਤਰੀਕ ਸਵੇਰੇ ਆਪਾਂ ਤੜਕੇ ਚੱਲ ਜਾਈਏ ਸਾਢੇ ਕੁ ਪੰਜ ਵਜੇ, ਚਾਰ ਵਜੇ, ਜਿੱਥੇ ਸਭ ਤੋਂ ਘੱਟ ਟੈਂਪਰੇਚਰ ਹੁੰਦਾ, ਉਸ ਸਮੇਂ ਟੈਂਪਰੇਚਰ ਜਿਹੜਾ ਹੈ ਉਹ ਦਸ ਡਿਗਰੀ, ਗਿਆਰਾਂ ਡਿਗਰੀ, ਬਾਰਾਂ ਡਿਗਰੀ ਪਹੁੰਚਿਆ ਹੋਇਆ, ਜੋ ਕਿ ਠੰਡ ਦੇ ਹਾਲਾਤ ਹੁੰਦੇ ਨੇ, ਜਿਹਦੇ ਵਿੱਚ ਓਸ ਪੈਂਦੀ ਹੈ, ਮੋਇਸਚਰ ਆਉਂਦਾ ਹੈ ਜਾਂ ਗਰਮੈਸ਼ ਤੋਂ ਠੰਡ ਜਿਹੜੀ ਹੁੰਦੀ ਹੈ ਉਹ ਇੱਕ ਜਿਹੜੀ ਹਵਾ ਦੇ ਵਿੱਚ ਮੋਇਸਚਰ ਹੁੰਦਾ ਹੈ ਉਹ ਧਰਤੀ 'ਤੇ ਆਉਂਦਾ ਹੈ, ਜਿਹਦੇ ਨਾਲ ਕਿ ਕਣਕ ਨੂੰ ਇੱਕ ਠੰਡ ਜਿਹੜੀ ਚਾਹੀਦੀ ਹੁੰਦੀ ਹੈ ਨਿਕਲਣ ਵਾਸਤੇ, ਉਹ ਬਹੁਤ ਅਨੁਕੂਲ ਮਿਲਦੀ ਹੋਈ ਦਿਖਾਈ ਦੇਵੇਗੀ।
ਆਉਂਦੇ ਦਿਨਾਂ ਦੀ ਗੱਲ ਕਰੀਏ, ਪੰਦਰਾਂ ਤਰੀਕ ਦੀ ਦੁਪਹਿਰ ਦਾ ਟੈਂਪਰੇਚਰ ਅਗਰ ਗੱਲ ਕਰੀਏ ਆਪਾਂ, ਦੁਪਹਿਰੇ ਢਾਈ ਵਜੇ ਦਾ ਟੈਂਪਰੇਚਰ ਉਹ ਫੇਰ ਪੱਚੀ, ਛੱਬੀ, ਸਤਾਈ ਡਿਗਰੀ ਬਣਦਾ ਹੋਇਆ ਦਿਖਾਈ ਦੇ ਰਿਹਾ। ਖਾਸ ਤੌਰ ਤੌਰ 'ਤੇ ਅਗਰ ਆਪਾਂ ਜਾਈਏ ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਬਰਨਾਲਾ, ਮਾਨਸਾ, ਠੀਕ ਹੈ ਜੀ, ਅਤੇ ਅਬੋਹਰ ਵਾਲੀ ਸਾਈਡ ਨੂੰ, ਇਹਦੇ ਵਿੱਚ ਟੈਂਪਰੇਚਰ ਜਿਹੜਾ ਸਤਾਈ ਕੁ ਡਿਗਰੀ ਹੈ। ਉੱਪਰਲੇ ਪਾਸੇ ਜਾਈਏ ਆਪਾਂ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਤੋਂ ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਤਰਨਤਾਰਨ ਤੋਂ ਅਗਰ ਥੱਲੇ ਆ ਜਾਈਏ ਲੁਧਿਆਣਾ, ਲੁਧਿਆਣੇ ਤੋਂ ਰੋਪੜ, ਰੋਪੜ ਤੋਂ ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਸੰਗਰੂਰ ਦੀ ਬੈਲਟ ਹੈ ਜਾਂ ਫਿਰ ਲੁਧਿਆਣੇ ਤੋਂ ਬਰਨਾਲੇ ਦੀ ਬੈਲਟ ਹੈ, ਇਹਦੇ ਵਿੱਚ ਜਿਹੜੀ ਹੈ ਉਹ ਸਾਨੂੰ ਟੈਂਪਰੇਚਰ ਛੱਬੀ ਕੁ ਡਿਗਰੀ, ਪੱਚੀ ਡਿਗਰੀ ਦੇਖਣ ਨੂੰ ਮਿਲੂਗਾ, ਯਾਨੀ ਕਿ ਥੋੜ੍ਹਾ ਜਿਹਾ ਇਹ ਠੰਡਾ ਇਲਾਕਾ ਹੈ ਦੁਆਬੇ ਵਾਲਾ ਸਾਈਡ, ਮਾਝੇ ਵਾਲਾ ਸਾਈਡ, ਪਰ ਮਾਲਵਾ ਸਾਈਡ ਥੋੜ੍ਹੀ ਜਿਹੀ ਗਰਮ ਰਹੂਗੀ। ਸੋਲਾਂ ਤਰੀਕ ਨੂੰ ਵੀ ਸੇਮ ਹਾਲਾਤ ਨੇ, ਲਗਭਗ ਇੰਨਾ ਕੁ ਟੈਂਪਰੇਚਰ ਬਣਦਾ ਹੋਇਆ ਦਿਖਾਈ ਦੇ ਰਿਹਾ, ਪੱਚੀ ਛੱਬੀ ਡਿਗਰੀ। ਸਤਾਰਾਂ ਤਰੀਕ ਨੂੰ ਵੀ ਇਹੀ ਟੈਂਪਰੇਚਰ ਹੈ ਜੀ, ਪੱਚੀ ਛੱਬੀ ਡਿਗਰੀ। ਅਠਾਰਾਂ ਤਰੀਕ ਨੂੰ ਵੀ ਲਗਭਗ ਸੇਮ ਹੀ ਹੈ ਜੀ ਅਤੇ ਉੱਨੀ ਤਰੀਕ ਨੂੰ ਵੀ ਸੇਮ ਹੈ ਅਤੇ ਨਾਲ ਦੀ ਨਾਲ ਵੀਹ ਤਰੀਕ ਨੂੰ ਵੀ ਸੇਮ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਈਵਨ ਥੋੜ੍ਹਾ ਜਿਹਾ ਟੈਂਪਰੇਚਰ ਵੱਧ ਸਕਦਾ ਥੱਲੇ ਵਾਲੇ ਪਾਸੇ, ਕਿਉਂਕਿ ਇਹਨਾਂ ਪਾਸੇ ਗਰਮੈਸ਼ ਵਾਲੀਆਂ ਹਵਾ ਜਿਹੜੀਆਂ ਨੇ ਉਹ ਰਾਜਸਥਾਨ ਤੋਂ ਆਉਂਦੀ ਦਿਖਾਈ ਦੇ ਰਹੀਆਂ। ਤੁਸੀਂ ਦੇਖੋਗੇ ਦੱਖਣ ਪੱਛਮ ਦੀ ਹਵਾ ਚੱਲ ਰਹੀ ਹੈ ਜੋ ਥੋੜ੍ਹੀ ਜਿਹੀ ਗਰਮ ਹੁੰਦੀ ਹੈ। ਰਾਜਸਥਾਨ ਵੱਲੋਂ ਹਵਾ ਜਿਹੜੀ ਆਊਗੀ ਉਹ ਗਰਮੈਸ਼ ਹੋਊਗੀ, ਯਾਨੀ ਕਿ ਬਠਿੰਡਾ, ਮਾਨਸਾ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਅਗਰ ਇਹਨਾਂ ਇਲਾਕਿਆਂ 'ਚ ਅਗਰ ਗੱਲ ਕਰੀਏ, ਇਹ ਮੁਕਤਸਰ ਦਾ ਇਲਾਕਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਗਰਮੈਸ਼ ਜਿਹੜੀ ਹੈ ਵੀਹ ਤਰੀਕ ਨੂੰ ਵੱਧ ਸਕਦੀ ਹੈ, ਪਰ ਉਹਦੇ ਬਾਅਦ ਵਿੱਚ ਹੌਲੀ ਹੌਲੀ ਤਾਪਮਾਨ ਜਿਹੜੇ ਉਹ ਅੰਡਰ ਕੰਟਰੋਲ ਆਉਂਦੇ ਦਿਖਾਈ ਦੇਣਗੇ। ਇਹ ਸੀ ਜੀ ਅਪਡੇਟ। ਚੈਨਲ 'ਤੇ ਨਵੇਂ ਹੋ ਸਬਸਕ੍ਰਾਈਬ ਕਰੋ। ਧੰਨਵਾਦ ਜੀ।